ਪਰ ਹੌਲੀ-ਹੌਲੀ ਉਸ ਨੂੰ ਇਸ ਦਾ ਮਜ਼ਾ ਆਉਣ ਲੱਗ ਪਿਆ। ਉਸਨੇ ਸੋਚਿਆ, ਵਿਆਹ ਦਾ ਮਤਲਬ ਮੌਜ ਮਸਤੀ ਅਤੇ ਨਵੇਂ ਤਜਰਬੇ ਹੁੰਦੇ ਨੇ, ਤਾਂ ਕਿਉਂ ਨਾ ਇਸ ਨੂੰ ਅਜ਼ਮਾ ਕੇ ਦੇਖੀਏ। ਵੱਡਾ ਰਿੱਛ ਨੇ ਪਹਿਲਾਂ ਤਾਂ ਇਨਕਾਰ ਕਰ ਦਿੱਤਾ ਕਿਉਂਕਿ ਉਹ ਸ਼ਾਂਤ ਅਤੇ ਇਕੱਲਾ ਸੀ, ਪਰ ਜਦੋਂ ਦਰਸ਼ਕ ਨੇ ਉਸ ਨੂੰ ਭਰੋਸਾ ਦਿਵਾਇਆ ਕਿ ਵਿਆਹ ਉਹਨਾਂ ਦੋਵਾਂ ਨੂੰ ਇੱਕ ਨਵੀਂ ਦੋਸਤੀ ਅਤੇ ਸਮਝ ਦਾ ਮੌਕਾ ਦੇਵੇਗਾ, ਤਾਂ ਬਲਵੰਤ ਸਹਿਮਤ ਹੋ ਗਿਆ। ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਜੰਗਲ ਦੇ ਸਾਰੇ ਜਾਨਵਰਾਂ ਨੇ ਮਿਲ ਕੇ ਇੱਕ ਸ਼ਾਨਦਾਰ ਜਸ਼ਨ ਮਨਾਇਆ। ਹਾਥੀ ਨੇ ਮੰਡਪ ਤਿਆਰ ਕੀਤਾ ਅਤੇ ਮੋਰ ਨੇ ਇਸ ਨੂੰ ਆਪਣੀਆਂ ਸੁੰਦਰ ਕਲਾਵਾਂ ਦੇ ਨਾਲ ਸਜਾਇਆ। ਪੰਛੀਆਂ ਨੇ ਸੰਗੀਤ ਦਾ ਪ੍ਰਬੰਧ ਕੀਤਾ ਅਤੇ ਹਰੇਕ ਜਾਨਵਰ ਨੇ ਆਪਣੇ ਤਰੀਕੇ ਦੇ ਨਾਲ ਯੋਗਦਾਨ ਪਾਇਆ। ਆਖਿਰਕਾਰ ਵਿਆਹ ਦਾ ਦਿਨ ਆ ਗਿਆ। ਦਰਸ਼ਕ ਬਾਂਦਰ ਨੇ ਰੰਗੀਨ ਟੋਪੀ ਪਾਈ ਹੋਈ ਸੀ ਅਤੇ ਵੱਡੇ ਰਿੱਛ ਨੇ ਸੁੰਦਰ ਫੁੱਲਾਂ ਦੀ ਇੱਕ ਮਾਲਾ ਪਹਿਨੀ। ਜਦੋਂ ਉਹ ਦੋਵੇਂ ਮੰਡਪ ਦੇ ਵਿੱਚ ਪਹੁੰਚੇ ਤਾਂ ਸਾਰੇ ਜਾਨਵਰ ਤਾੜੀਆਂ ਵਜਾਉਣ ਲੱਗ ਪਏ। ਦਰਸ਼ਕ ਆਪਣੀ ਮਸਤੀ ਦੇ ਨਾਲ ਸਾਰਿਆਂ ਨੂੰ ਹਸਾ ਰਿਹਾ ਸੀ ਅਤੇ ਬਲਵੰਤ ਆਪਣੀ ਸ਼ਾਂਤੀ ਦੇ ਨਾਲ ਸਭ ਕੁਝ ਦੇਖ ਰਿਹਾ ਸੀ। ਵਿਆਹ ਤੋਂ ਬਾਅਦ ਦਰਸ਼ਕ ਬਾਂਦਰ ਨੇ ਤਾਕਤਵਰ ਰਿੱਛ ਨੂੰ ਕਿਹਾ ਕਿ ਹੁਣ ਅਸੀਂ ਇਸ ਜੰਗਲ ਦੇ ਵਿੱਚ